ਅੱਜ ਮੈਨੂੰ ਕਿਹਦਾ ਫੋਨ ਆਇਆ? ਬੂਟਾ ਸਿੰਘ ਦਾ। ਬੂਟਾ ਸਿੰਘ ਸਾਰਿਆਂ ਨੂੰ ਤੁਹਾਨੂੰ ਪਤਾ ਹੀ ਆ, ਹਾਂਜੀ। ਤੇ ਮੈਂ ਜਦੋਂ ਉੱਠਿਆ ਸੱਤ ਵਜੇ ਚਾਹ ਪਾਣੀ ਪੀਂਦਾ ਸੀ, ਮੈਂ ਕਿਹਾ ਪਹਿਲਾਂ ਤਾਂ ਉਹਨੂੰ ਗਾਲ ਜੀ ਲਿਖੀ, ਠੀਕ ਹੈ ਜੀ। ਫਿਰ ਉਹਨੇ ਕਾਲ ਕੀਤੀ, ਮੈਂ ਗੱਲ ਕੀਤੀ, ਮੈਂ ਕਿਹਾ ਰੁਕ ਜਾ ਭਾਈ, ਮੈਂ ਚਾਹ ਪਾਣੀ ਪੀ ਲਵਾਂ, ਤੇਰੇ ਨਾਲ ਕਰ ਲੈਣਾ ਤਸੱਲੀ ਨਾਲ ਗੱਲ। ਧਮਕੀ ਜੀ ਦਿੰਦਾ ਸੀ ਵੀ ਤੂੰ ਨੈਂਸੀ ਲਈ ਏਦਾਂ ਉਦਾਂ ਬੋਲਦਾ, ਹਾਂਜੀ। ਸੋ ਤੁਹਾਨੂੰ ਪਤਾ ਹੀ ਆ, ਉਹਦੇ ਨਾਲ ਮਿਲਿਆ। ਮੈਂ ਅੱਜ ਤਾਈਂ ਬੂਟਾ ਸਿੰਘ ਬਾਰੇ ਕੋਈ ਵੀਡੀਓ ਪਾਈ ਨਹੀਂ, ਨਾ ਮੈਨੂੰ ਉਹਦੀਆਂ ਕਰਤੂਤਾਂ ਦਾ ਇੰਨਾ ਪਤਾ ਆ, ਹਨਾ, ਜਿਨ੍ਹਾਂ ਬਾਰੇ ਪਤਾ ਉਹਨਾਂ ਬਾਰੇ ਪਾਈ। ਸੋ ਮੈਂ ਕਹਿਣ ਕੀ ਆਇਆ ਭਾਈ, ਤੁਹਾਡਾ ਸਾਰਿਆਂ ਦਾ ਸਾਥ ਚਾਹੀਦਾ। ਸੋ ਇਹ ਜਿਹੜੀ ਨੈਂਸੀ ਜੀ ਆ, ਜ਼ਿਆਦਾ ਹੀ ਬੋਲੀ ਜਾਂਦੀ ਆ। ਸੋ ਹੁਣ ਜੇ ਮੈਂ ਤੁਰਿਆ ਇਸੇ ਰਾਹ ਤੇ, ਨਾ ਮੈਂ ਰੁਕਣਾ ਨਾ ਮੈਂ ਪਿੱਛੇ ਹੋਣਾ, ਸਿੱਧੀ ਗੱਲ ਆ। ਇਹਦੇ ਕੋਲ ਗੱਲਾਂ ਕੀ ਆ ਵੀ ਭਾਈ ਤੇਰੀ ਮੰਮੀ ਭਾਂਡੇ ਮਾਂਜਦੀ, ਤੇਰੀ ਮੰਮੀ ਏਦਾਂ। ਉਹ ਮਾਤਾ ਮੇਰੀ ਕੈਨੇਡਾ 'ਚ ਬੈਠੀ ਨਜ਼ਾਰੇ ਲੈਂਦੀ ਸਾਡੇ ਨਾਲ। ਸਾਡਾ ਤਾਂ ਪਿੰਡ ਕੋਈ ਹੈ ਹੀ ਨਹੀਂਗਾ। ਜੇ ਆਪਣੇ ਬੂਟੇ ਨੂੰ ਭੇਜ ਕੇ ਪਤਾ ਕਰਾਉਣਾ ਵੀ ਮੇਰੇ ਪਿੱਛੇ ਕੌਣ ਹੈ, ਕਿਹੜੇ ਭਾਂਡੇ ਧੋਂਦੀ ਆ, ਪਿੰਡ ਨਰੂੜ, ਤਹਿਸੀਲ ਫਗਵਾੜਾ, ਠੀਕ ਆ। ਫਗਵਾੜੇ ਤੋਂ ਹੁਸ਼ਿਆਰਪੁਰ ਰੋਡ ਜਾਂਦਿਆਂ ਨੂੰ ਰਿਹਾਣਾ ਜੱਟਾਂ ਆਉਂਦਾ ਜਾਂ ਮੇਹਟੀਆਣਾ ਆਉਂਦਾ ਜਾਂ ਉਧਰੋਂ ਹੋਰ ਪਾਸੇ ਆਉਣਾ, ਜਾ ਕੇ ਪੁੱਛ ਲਿਓ ਨਰੂੜ ਪਾਂਸਟਾ, ਸਰਚ ਕਰ ਲਿਓ ਨਰੂੜ ਪਾਂਸਟਾ ਤੇ ਪੁੱਛਿਆ ਆਇਓ ਵੀ ਭਾਈ ਕਿਹੜੀ ਮਾਤਾ ਜੀ ਦੀ ਭਾਂਡੇ ਮਾਂਜੀ ਜਾਂਦੀ, ਉਹਦਾ ਇੱਥੇ ਸਾਡੇ ਕੋਲ ਆ ਸਾਰਾ ਪਰਿਵਾਰ। ਤੇ ਦੂਜੀ ਗੱਲ ਵੀ ਭਾਈ ਜੀ ਦੇ ਕੋਲ ਕੁਝ ਹੈ ਹੀ ਨਹੀਂਗਾ, ਹਾਂਜੀ। ਵੀ ਉਹੀ ਸਲਿੱਪਾਂ ਦਿਖਾ, ਕਿਹੜੇ ਮਾਂ ਨੂੰ ਪੈਸੇ ਭੇਜੇ, ਕਿਹੜੇ ਪੈਸੇ ਕਮਾਉਣਾ। ਪਹਿਲਾਂ ਕਦੀ ਤੇ ਕਹਿੰਦੀ ਰਹਿੰਦੀ ਇਹਦੇ ਕੋਲ ਕੁਝ ਵੀ ਨਹੀਂ, ਕਦੇ ਕਹਿੰਦੀ ਰਹਿੰਦੀ ਰਿਫਿਊਜੀ ਲਾਇਆ। ਮੈਂ ਤਾਂ ਇਹਦੀ ਨਹੀਂ ਸਮਝ ਆਉਂਦੀ ਬਾਈ ਨੇ ਆਪ ਰਿਫਿਊਜੀ ਲਾਇਆ। ਸੋ ਕਹਿਣ ਮੈਂ ਕੀ ਆਇਆ, ਕਹਿਣ ਇਹੀ ਆਇਆ ਭਾਈ ਜੀ, ਇਹ ਹੁਣ ਜਿਹੜੀ ਗੱਲ ਮੇਰੀ ਨੀ ਗੀ, ਇੱਕ ਤਾਂ ਇਹ ਸਿੱਖ ਕੌਮ ਦੀ ਭੰਡੀ ਕਰੀ ਜਾਂਦੀ ਸਿੱਖਾਂ ਦੀ। ਹੁਣ ਕੋਈ ਉਹ ਜਿਹੜਾ ਆਪਣਾ ਹੋਇਆ ਹੋਊਗਾ ਆਪਣਾ ਪੁਲਿਸ ਚ ਸੀਗਾ ਉਹ ਉੱਚਾ ਲੰਮਾ ਜਿਹਾ ਮੁੰਡਾ, ਸੋ ਤੁਹਾਡੇ ਤੱਕ ਇਹਦੀਆਂ ਕਈ ਵੀਡੀਓ ਪਹੁੰਚਦੀਆਂ ਨਹੀਂ, ਉਹ ਇੱਥੇ ਸੋਸ਼ਲ ਮੀਡੀਆ ਚੱਲਦੇ ਉੱਥੇ ਬੋਲਦੀ ਸਿੱਖਾਂ ਦੇ, ਹਾਂਜੀ। ਸੋ ਹੁਣ ਇਹਨੂੰ ਪੁੱਛਣ ਵਾਲਾ ਹੋਵੇ ਵੀ ਅਡਾਨੀ ਜਿਹੜੇ ਹੋਰ ਆ, ਹੋਰਾਂ ਪਾਸਿਆਂ ਤੋਂ ਕਿੰਨਾ ਨਸ਼ਾ ਉਹ ਕੀਤਾ ਜਾਂਦਾ, ਉਦੋਂ ਤਾਂ ਕਦੀ ਇਹ ਭੌਂਕੀ ਨਹੀਂ ਗਈ। ਜਦੋਂ ਸਿੱਖਾਂ ਦੀ ਗੱਲ ਆਉਂਦੀ ਸਪੈਸ਼ਲੀ ਸਿੱਖਾਂ ਦੇ ਹੀ ਆਉਂਦੀ ਆ। ਸੋ ਬਾਈ ਜੀ ਦਾ ਨਾਂ ਫਿਰ ਮੈਂ ਕਹਿੰਦਾ ਅਗਨੀਹੋਤਰੀ ਸੁਨੀਤਾ ਆ। ਸੋ ਮੈਂ ਤਾਂ ਆਪਣਾ ਸਾਰਾ ਕੁਝ ਦਿਖਾ ਦਿੰਦਾ ਵੀ ਤੂੰ ਹੀ ਦਿਖਾ ਦੀ, ਹਨਾ। ਸੋ ਗੱਲ ਇਹ ਆ ਬਾਈ ਜੀ, ਇਹ ਇਹ ਮੈਂ ਤੁਹਾਨੂੰ ਗੱਲ ਦੱਸਦਾ, ਇਹ ਜਿੱਦਾਂ ਸੋਸ਼ਲ ਮੀਡੀਆ ਤੇ ਕੁੱਤਿਆਂ ਵਾਂਗੂ ਭੌਂਕੀ ਜਾਂਦੀ ਹੈ, ਇੰਨੀ ਦਲੇਰ ਹੈ ਨਹੀਂਗੀ। ਇੱਕ ਕੁੜੀ ਆ ਉਧਰਲੀ ਜਿੱਧਰ ਇਹ ਰਹਿੰਦੀ ਆ, ਸ਼ਹਿਰ ਤਾਂ ਪਤਾ ਆ। ਫਿਰ ਮੈਂ ਕਹਿੰਦਾ ਜਿਹੜੀ ਮਰਜ਼ੀ ਪੁਲਿਸ ਕੋ ਜਾ, ਮੈਂ ਫੇਰ ਕਹਿੰਦਾ ਮੈਂ ਐਡਰੈਸ ਮੰਗਦਾ ਇਹਦਾ, ਜਾਂ ਪੁਲਿਸ ਕੋ ਆ ਮੇਰੀ ਵੀਡੀਓ ਆ ਕਲਿੱਪ ਲੈ ਜੀ ਵੀ ਭਾਈ ਇੰਦਰਜੀਤ ਸਿੰਘ ਜਸਵਾਲ ਸਰੀ ਵਾਲਾ ਨੈਂਸੀ ਦਾ ਐਡਰੈਸ ਪਤਾ ਕਰ ਰਿਹਾ ਆ, ਤੇਰੇ ਸ਼ਤਰੋਲ ਫਿਰਨਾ, ਜਾਂ ਪੁਲਿਸ ਕੋ ਜਾ ਜਿਹੜੀ ਕੋ ਜਾਣਾ, ਠੀਕ ਹੈ ਨਾ। ਸੋ ਇੱਕ ਕੁੜੀ ਨੇ ਇਹ ਪਤਾ ਕੀ ਆ, ਜਿੱਦਾਂ ਹੁੰਦੇ ਨੀ ਪਿੰਡਾਂ 'ਚ ਜਾਂ ਗਾਂਹ ਦੀ ਗਾਂਹ ਰੱਖਿਓ, ਹਾਂਜੀ, ਭਈ ਲਾਈਕ ਭਈ ਲੋਕਾਂ ਨੂੰ ਡਰਾਉਣ ਨੂੰ, ਹਾਂਜੀ। ਸੋ ਮੈਂ ਲਾਈਕ ਮੈਂ ਮੇਰੇ ਮੂੰਹ ਅੱਖਰ ਨਾ ਨਿਕਲ ਜਵੇ ਕਿਹੜੀ ਰਨ ਪ੍ਰਧਾਨ ਜੋ ਵੀ ਆ। ਸੋ ਇੱਕ ਕੁੜੀ ਆ, ਉਹਦਾ ਮੈਸੇਜ ਆਇਆ, ਕਹਿੰਦੀ ਭਾਜੀ ਮੈਂ ਹਾਂਜੀ ਗਹਿਣੇ ਲਏ, ਹਾਂਜੀ ਆਨਲਾਈਨ ਲਿਆ ਕੁਛ, ਤੇ ਉਹ ਮੈਨੂੰ ਪਸੰਦ ਨਹੀਂ ਆਇਆ, ਤੇ ਉਸ ਔਰਤ ਨੂੰ ਮੈਂ ਏਦਾਂ ਏਦਾਂ ਕੀਤੀ, ਉਸ ਔਰਤ ਨੇ ਗਾਂਹ ਇਹਨੂੰ ਰੱਖਿਆ ਆ। ਕਹਿੰਦੀ ਇਹਦਾ ਮੈਨੂੰ ਫੋਨ ਆਇਆ, ਮੈਸੇਜ ਆਇਆ, ਮੈਨੂੰ ਗਾਲਾਂ ਦੇਣ ਲੱਗ ਪਈ। ਮੌਂਟਰੀਅਲ ਦੀ ਕੁੜੀ ਸੀ। ਉੱਥੇ ਇਹਨੇ ਰਿਪੋਰਟ ਵੀ ਕਰਾਤੀ ਪੁਲਿਸ ਦੀ, ਪੁਲਿਸ ਦੀ ਵੀ ਇਹ ਉਹਨੂੰ ਮਾੜਾ ਚੰਗਾ ਕਹਿੰਦੀ ਆ, ਫਿਰ ਮਿੰਨਤਾਂ ਕਰਦੀ ਆ। ਸੋ ਕਹਿਣ ਦਾ ਭਾਵ ਆ ਇਹ ਸੋਸ਼ਲ ਮੀਡੀਆ ਤੇ ਬੋਲਣ ਜੋਗੀ, ਮੈਂ ਤਾਂ ਆਪਣਾ ਸਾਰਾ ਕੁਝ ਦੱਸਦਾ। ਇੱਕ ਸੌ ਚੌਵੀ ਇਕਵੰਜਾ ਅਠਾਸੀ ਐਵਨਿਊ ਸਰੀ, ਜਦੋਂ ਮਰਜ਼ੀ ਆ ਜਿਓ। ਫੋਨ ਵੀ ਮੈਂ ਆਪਣਾ ਭਾਈ ਦਿੰਦਾ, ਮੈਨੂੰ ਤੁਹਾਡੀ ਹੈਲਪ ਚਾਹੀਦੀ, ਇੰਨੀ ਹੈਲਪ ਹੋਈ ਨਹੀਂ, ਥੋੜੇ ਮੈਸੇਜ ਆਏ, ਤੇ ਜੇ ਜਿਹੜਾ ਕੋਈ ਮੈਨੂੰ ਦੱਸ ਸਕਦਾ ਉਹੀ ਕਰਿਓ, ਉਦਾਂ ਨਾ ਭਾਈ ਕਰੀ ਜਾਓ। ਸੱਤ ਸੌ ਅਠੱਤਰ ਅੱਠ ਸੌ ਇਕਾਨਵੇਂ ਪੈਂਹਠ ਅਠਾਈ ਪਲੱਸ ਇੱਕ ਲਾ ਕੇ ਸੱਤ ਸੱਤ ਅੱਠ ਅੱਠ ਨੌਂ ਇੱਕ ਛੇ ਪੰਜ ਦੋ ਅੱਠ ਤੇ WhatsApp ਕਰਿਓ ਮੈਨੂੰ, ਜਿਹੜਾ ਕੋਈ ਦਾ ਐਡਰੈਸ ਜਾਂ ਕੁਝ ਵੀ ਇਹਦੇ ਬਾਰੇ ਦੱਸ ਸਕਦਾ। ਬਾਕੀ ਬਹੁਤ ਕਲਾਕਾਰਾਂ ਦੇ ਵੀ ਮੈਨੂੰ ਫੋਨ ਆਏ ਵੀ ਭਾਈ ਇਹ ਤਾਂ ਵੀ ਦੋਏ ਭੈਣਾਂ, ਚਲੋ ਹਾਂਜੀ। ਅਜੇ ਵੀ ਮੈਂ ਇਹਦੀ ਮਾਂ ਨੂੰ ਨਹੀਂ ਕੁਝ ਕਹਿ ਰਿਹਾ। ਇਹ ਇਹਦਾ ਕੰਮ ਕੀ ਆ? ਪਰਿਵਾਰ ਨੂੰ, ਪਰਿਵਾਰ ਤੇ ਜਾਂਦੀ ਆ ਵੀ ਬੰਦਾ ਗੁੱਸੇ ਚ ਆ ਜਾਵੇ ਵੀ ਚੱਕ ਦੂੰ ਰੱਖ ਦੂੰ। ਹਾਂਜੀ, ਹੁੰਦਾ ਨਾ, ਤੁਹਾਨੂੰ ਸਾਰਿਆਂ ਨੂੰ ਪਤਾ, ਕਿਸੇ ਦੀ ਮਾਂ ਨੂੰ ਕੋਈ ਕਵੇ ਕਿੱਦਾਂ ਦੁੱਖ ਆਉਂਦਾ, ਸਭ ਨੂੰ ਆਉਂਦਾ ਨਾ, ਮੈਨੂੰ ਵੀ ਆਉਂਦਾ ਆ, ਠੀਕ ਹੈ ਨਾ? ਸੋ ਇੱਥੇ ਮੇਰੇ ਤੋਂ ਨਹੀਂ ਸੋਸ਼ਲ ਮੀਡੀਆ ਤੇ ਕੁੱਤੇ ਭਕਾਈ ਹੁੰਦੀ। ਮੈਨੂੰ ਭਰਾਵੋ ਮੈਨੂੰ ਹੈਲਪ ਚਾਹੀਦੀ, ਇਹਦਾ ਐਡਰੈਸ ਦਿਓ ਮੈਨੂੰ, ਬਸ ਗੱਲ ਖਤਮ ਆ। ਮੈਂ ਜਾਣਾ, ਮੇਰਾ ਕੰਮ ਜਾਣੇ ਤੇ ਬਾਕੀ ਪੁਲਿਸ ਜਾਣੇ, ਠੀਕ ਹੈ ਨਾ? ਸਹੀ ਹੈ ਨਾ? ਸੋ ਤੁਹਾਡਾ ਸਾਥ ਚਾਹੀਦਾ ਆ। ਸੋ ਇਹ ਚੱਕਰ ਆ ਬਾਈ। ਤੇ ਬਾਕੀ ਬੂਟਾ ਸਿੰਘ ਨਾਲ ਵੀ ਗੱਲ ਕਰਦੇ ਆ, ਉਹ ਉਹਦਾ ਵੀ ਫੋਨ ਆਇਆ ਸੀ, ਉਹਨਾਂ ਵੀ ਕਰਕੇ ਦੇਖਦਾ ਉਹ ਕੀ ਕਹਿਣਾ ਚਾਹੁੰਦਾ। ਤੇ ਬਾਕੀ ਸੋਸ਼ਲ ਮੀਡੀਆ ਖਾਤਿਆਂ ਵਾਲਿਆਂ ਨੂੰ ਵੀ ਬੇਨਤੀ ਆ ਭਰਾਵੋ, ਸਾਰਿਆਂ ਨੂੰ ਪਤਾ ਆ ਵੀ ਕੋਲੋਂ ਹੀ ਗੱਲਾਂ ਲਾਈ ਜਾਂਦੀ ਆ। ਹਾਂਜੀ, ਠੀਕ ਹੈ ਨਾ? ਵੀ ਏਦਾਂ ਉਦਾਂ ਸਾਡਾ ਸਾਰਾ ਪਰਿਵਾਰ ਕੈਨੇਡਾ 'ਚ, ਸਾ ਦੋਏ ਭਰਾ, ਭਾਬੀ, ਭਤੀਜੀ, ਮਾਤਾ ਸਾਰੇ ਇੱਥੇ ਆ, ਕੋਈ ਸਾਡਾ ਪਿੰਡ 'ਚ ਹੈ ਨਹੀਂਗਾ, ਜਾ ਕੇ ਪਤਾ ਕਰਾ ਸਕਦੇ ਆ। ਹਾਂਜੀ, ਮੈਂ ਤਾਂ ਆਪਣੇ ਸਾਰੇ ਪੇਪਰ ਵੀ ਦਿਖਾ ਦੂੰ, ਲਾਇਸੈਂਸ ਵੀ ਦਿਖਾ ਦਿੰਦਾ ਆ। ਸੋ ਇਹ ਦਿਖਾਵੇ ਮੈਨੂੰ ਆਪਣਾ ਪਾਸਪੋਰਟ ਸੁਨੀਤਾ ਅਗਨੀਹੋਤਰੀ। ਹਾਂਜੀ, ਇਹ ਦਿਖਾਵੇ ਜਿੱਤੇ ਲਿਖਿਆ ਆ ਇਹਦਾ ਗਰੇਵਾਲ, ਆਪਣੀ ਆਈਡੀ ਦਿਖਾਵੇ। ਸੋ ਆ ਇੱਥੇ ਕਿਉਂਕਿ ਇਹਨਾਂ ਚੀਜ਼ਾਂ ਤੇ ਉਹ ਲਿਖੇ ਹੁੰਦੇ ਆ, ਥੋੜੀ ਪਰਸਨਲ ਇਨਫੋਰਮੇਸ਼ਨ ਆਪਾਂ ਸੋਸ਼ਲ ਮੀਡੀਆ ਤੇ ਨਹੀਂ ਦੇ ਸਕਦੇ, ਸੋ ਵੈਸੇ ਦਿਖਾ ਦਿੰਦਾ ਆ। ਸੋ ਆ ਦੇਖ ਸਕਦੇ ਆ ਜੀ, ਇੰਦਰਜੀਤ ਸਿੰਘ ਡਰਾਈਵਰ ਲਾਇਸੈਂਸ। ਸੋ ਦੇਖ ਸਕਦੇ ਆ ਮੇਰੀ photo, Canada driver licence Inderjit Singh, ਮੇਰਾ ਤਾਂ ਨਾਂ ਸਾਰਿਆਂ ਨੂੰ ਪਤਾ ਹੀ ਆ। ਸੋ ਆ ਵੀ ਦਿਖਾ ਦਿੰਨੇ ਆ। ਸੋ ਇਹਨੂੰ ਵਿਚਾਰੀ ਨੂੰ ਪਤਾ ਨਹੀਂ ਹੋਣਾ। ਆ ਹੈਗਾ ਜੀ ਕੈਨੇਡਾ ਦਾ ਪਾਸਪੋਰਟ, ਠੀਕ ਹੈ ਜੀ। ਇੱਥੇ ਵੀ ਆਪਣੀ ਫੋਟੋ ਦਿਖਾ ਦਿੰਦਾ ਆ। ਸੋ ਜਿੱਦਾਂ ਇੰਡੀਆ ਦਾ ਪਾਸਪੋਰਟ ਹੈ, ਉਹ ਚ ਹੋਰ ਫੋਟੋਆਂ ਆ, ਕੈਨੇਡਾ ਦੇ ਪਾਸਪੋਰਟ 'ਚ ਜਿਹੜੀਆਂ ਕਿਸੇ ਨੇ ਕਹਿਣਾ ਖਰੇ ਕਿਸੇ ਹੋਰ ਦਾ ਹੀ ਦਿਖਾਈ ਜਾਂਦਾ। ਆਪਣੀ ਫੋਟੋ ਵੀ ਦਿਖਾਉਣਾ, ਠਹਿਰੋ, ਰੁਕੋ, ਠਹਿਰੋ ਤਾਂ ਸਹੀ, ਠੀਕ ਹੈ ਜੀ। ਇਹ ਆ ਜੀ ਕੈਨੇਡਾ ਦੇ ਪਾਸਪੋਰਟ 'ਚ ਫੋਟੋਆਂ ਲੱਗੀਆਂ ਹੁੰਦੀਆਂ, ਨਿਆਗਰਾ ਫਾਲ ਦੀ ਆ ਵੀਹ ਪੇਜ ਤੇ, ਸੋ ਚੈੱਕ ਕਰ ਲਿਓ। ਇੱਥੇ ਵੀ ਆਪਣੀ ਫੋਟੋ ਦਿਖਾ ਦਿੰਦਾ, ਇਦਾਂ ਨਹੀਂ ਕਹਿਣਾ ਸੀ ਖਰੇ ਕਿਸੇ ਹੋਰ ਦਾ ਹੀ ਚੱਕ ਕੇ ਦਿਖਾਈ ਜਾਂਦਾ। ਵੈਸੇ ਮੈਨੂੰ ਇਹ ਸਬੂਤਾਂ ਦੇਣ ਦੀ ਤਾਂ ਲੋੜ ਹੈ ਨਹੀਂ, ਜਿਹੜੇ ਮੈਨੂੰ ਜਾਣਦੇ ਸਾਰਿਆਂ ਨੂੰ ਮੇਰਾ ਪਤਾ, ਮੇਰੇ ਪਰਿਵਾਰ ਬਾਰੇ ਪਤਾ। ਤੇ ਬਾਈ ਜੀ ਫੋਟੋ ਵੀ ਆਪਣੀ ਦਿਖਾਉਣਾ। ਤੇ ਇੱਕ ਗੱਲ ਇਹਨੇ ਕਹੀ ਸੀ ਵੀ ਉਹ ਜਿਹੜੇ ਨਿਹੰਗ ਸਿੰਘ ਆ ਵੀ ਉਹਨਾਂ ਨੂੰ ਕਾਲ ਕੀਤੀ ਆ, ਲਾਈਟ ਮੱਥੇ ਲੱਗਦੀ ਆ, ਰੱਬ ਤੋਂ ਡਰ ਕੇ ਕਹਿੰਦੇ ਆ ਬਾਈ ਜੀ, ਰੱਬ ਨੂੰ ਜਾਨ ਦੇਣੀ ਆ, ਰੱਬ ਦੀ ਸਹੁੰ ਅੱਜ ਤੱਕ ਮੇਰੀ ਉਹਨਾਂ ਨਾਲ ਫੋਨ ਤੇ ਕੋਈ ਗੱਲ ਹੀ ਨਹੀਂ ਹੋਈ। ਫੋਨ ਤੇ ਛੱਡੋ, ਮੈਸੇਜ ਤੇ ਕੋਈ ਗੱਲ ਹੀ ਨਹੀਂ ਹੋਈ। ਕਹਿੰਦੀ ਉਹਨਾਂ ਨਾਲ ਸਲਾਹਾਂ ਕਰਕੇ ਇਦਾਂ ਉਦਾਂ, ਠੀਕ ਆ। ਮੈਂ ਲਾਈਕ ਮੈਂ ਮੇਰੇ ਫੋਨ 'ਚ ਤੁਸੀਂ ਯਕੀਨ ਮੰਨੋ, ਮੇਰੇ ਫੋਨ 'ਚ ਇੱਕ ਵੀ ਮੋਬਾਈਲ ਦਾ ਉਹ ਸੇਵ ਨਹੀਂ ਕਿਸੇ ਦਾ ਵੀ। ਮੈਂ ਜਿੱਦਾਂ ਵੀ ਕਈਆਂ ਨੂੰ ਆਦਤ ਹੁੰਦੀ ਗੱਲਾਂ ਕਰਨ ਦੀ ਇੱਧਰ ਉੱਧਰ, ਮੈਨੂੰ ਇਦਾਂ ਦੀ ਆਦਤ ਹੈ ਨਹੀਂ, ਮੈਂ ਇਕੱਲਾ ਹੀ ਰਹਿਣਾ ਜ਼ਿਆਦਾ ਕਰਦਾ। ਮੇਰੇ ਆਪਰੇਸ਼ਨ ਹੋਇਆ ਕਰਕੇ ਮੈਂ ਸੈਰ ਹੀ ਕਰਦਾ ਰਹਿਣਾ, ਇਕੱਲਾ ਹੀ ਘੁੰਮਦਾ ਰਹਿਣਾ ਜ਼ਿਆਦਾਤਰ, ਠੀਕ ਹੈ ਨਾ? ਸੋ ਇਹ ਵੀ ਬਾਈ ਰੱਬ ਨੂੰ ਜਾਨ ਦੇਣੀ ਆ, ਸਹੁੰ ਲੱਗੇ ਰੱਬ ਦੀ, ਮੇਰੀ ਨਹੀਂ ਉਹਨਾਂ ਨਾਲ ਗੱਲ ਹੋਈ, ਨਾ ਮੈਸੇਜ ਤੇ ਨਾ ਫੋਨ ਤੇ। ਵੈਸੇ ਤੁਸੀਂ ਤੁਸੀਂ ਵੀ ਲੋਕ ਜਿਹੜੇ ਵੀਡੀਓ ਦੇਖ ਰਹੇ ਆ, ਤੁਸੀਂ ਵੀ ਸਾਰੇ ਅਠਾਰਾਂ ਪਲੱਸ ਆ, ਤੁਹਾਨੂੰ ਵੀ ਸਾਰਿਆਂ ਨੂੰ ਸੈਂਸ ਆ, ਅਕਲ ਆ, ਠੀਕ ਹੈ ਜੀ। ਤੇ ਆ ਵੀ ਫੋਟੋ ਦਿਖਾ ਦਿੰਨੇ ਆ ਭਾਈ ਜੀ। ਹਾਂਜੀ, ਐਡੀ ਵੀ ਨਹੀਂ ਗੱਲ ਹੈਗੀ। ਸੋ ਆ ਵੀ ਕੈਨੇਡਾ ਕੈਨੇਡਾ ਮੈਂ ਜਾਣਾ, ਕਿਉਂਕਿ ਇੱਥੇ ਕਈ ਉਹ ਹੁੰਦੇ ਆ ਚੋਰੀ ਹੋ ਸਕਦੇ, ਆਪਣੀਆਂ ਪਰਸਨਲ ਚੀਜ਼ਾਂ ਇਦਾਂ ਦਿਖਾਉਣੀਆਂ ਨਹੀਂ ਚਾਹੀਦੀਆਂ। ਫੋਟੋ ਕੱਲੀ ਦਿਖਾ ਦਿੰਦਾ ਆ। ਹਾਂਜੀ, ਸੋ ਦੇਖ ਸਕਦੇ ਆ ਕੈਨੇਡਾ ਕੈਨੇਡਾ ਮੈਂ ਜਾਣਾ, ਠੀਕ ਹੈ ਜੀ। ਇਹ ਚੱਕਰ ਆ। ਤੇ ਬਾਕੀ ਸ਼ੁਕਰੀਆ ਤੇ ਧੰਨਵਾਦ ਸਾਰਿਆਂ ਦਾ। ਤੁਹਾਡੀ ਸਪੋਰਟ ਚਾਹੀਦੀ ਆ। ਸੱਤ ਸੱਤ ਅੱਠ, ਅੱਠ ਨੌਂ ਇੱਕ, ਛੇ ਪੰਜ ਦੋ ਅੱਠ, ਪਲੱਸ ਇੱਕ ਲਾ ਕੇ ਸੱਤ ਸੱਤ ਅੱਠ ਅੱਠ ਨੌਂ ਇੱਕ ਪੰਜ ਅੱਠ ਦੋ ਅੱਠ, ਠੀਕ ਹੈ ਜੀ। ਸਾਡਾ ਸਾਰਾ ਕੁਝ ਕੈਨੇਡਾ 'ਚ ਵਧੀਆ ਆ, ਠੀਕ ਹੈ ਜੀ। ਤੇ ਫੇਰ ਉਹੀ ਗੱਲ, ਹਾਂਜੀ, ਤੂੰ ਮੇਰੀ ਮਾਤਾ ਨੂੰ ਮਾੜਾ ਚੰਗਾ ਕਹਿੰਦੀ, ਹੁਣ ਤੇਰੀ ਮਾਤਾ ਜਿਹੜੀ ਏਦਾਂ ਮੈਂ ਮੂੰਹ ਕਰਕੇ ਫੋਟੋਆਂ ਖਿਚਾਉਂਦੀ, ਮੈਂ ਅਜੇ ਵੀ ਨਹੀਂ ਉਹਨੂੰ ਮਾੜਾ ਚੰਗਾ ਕਹਿਣਾ, ਠੀਕ ਹੈ ਨਾ, ਸਮਝਦੇ ਨਾ? ਸੋ ਬਾਕੀ ਮੈਨੂੰ ਕਲਾਕਾਰ ਵੀਰਿਆਂ ਨੇ ਸਾਰਿਆਂ ਨੇ ਦੱਸਿਆ, ਜਿਨ੍ਹਾਂ ਨਾਲ ਇਹ ਦੋਏ ਭੈਣਾਂ ਨੱਚਦੀਆਂ ਸੀ, ਗਾਂਹ ਦੀ ਗਾਂਹ ਪ੍ਰੋਗਰਾਮ ਕਰਦੀਆਂ ਸੀ, ਕਾਫੀ ਗੱਲਾਂ ਪਤਾ ਲੱਗੀਆਂ। ਜਿਹੜੀ ਮੇਨ ਗੱਲ ਮੈਂ ਚਾਹੁੰਦਾ, ਮੈਂ ਐਡਰੈਸ ਚਾਹੁੰਦਾ ਇਹਦਾ। ਪਾਸਟ ਤਾਂ ਇਹਦਾ ਸਾਰਿਆਂ ਨੇ ਦੱਸਤਾ। ਕਿਸੇ ਨੇ ਕਿਹਾ ਜਲੰਧਰ ਸਾਡੇ ਇਲਾਕੇ 'ਚ ਰਹਿੰਦੀ ਸੀ, ਕੋਈ ਕਹਿੰਦਾ ਲੁਧਿਆਣੇ ਸਾਡੇ ਰਹਿੰਦੀ ਸੀ। ਜਿੱਦਾਂ ਹੁੰਦਾ ਨਹੀਂ ਬਈ ਝੁੱਗਿਆ ਉਹ ਬਈ ਲਾਈਕ ਚੱਕਵੀਂ ਰੋਟੀ ਹਨਾ, ਬਈ ਇੱਕ ਥਾਂ ਤੇ ਰਹਿਣਾ ਨਹੀਂ, ਕਿਉਂਕਿ ਤੁਹਾਨੂੰ ਪਤਾ ਹੀ ਆ। ਹਾਂਜੀ, ਸੋ ਇਹ ਚੱਕਰ ਸੀਗਾ, ਉਹ ਤਾਂ ਸਾਰਿਆਂ ਨੇ ਤੁਸੀਂ ਦੱਸਿਆ ਹੀ ਆ। ਹਾਂਜੀ, ਬਈ ਭੰਗੜੇ ਵਾਲਿਆਂ ਨਾਲ ਕਦੀ ਕੀਨਾ ਕਦੀ ਕੀਨਾ, ਹਾਂਜੀ, ਕਿਹੜੇ ਯੂਕੇ ਚ ਕਿਹੜੇ ਟੂਰ, ਜੋ ਵੀ ਆ ਸਾਰੀਆਂ ਗੱਲਾਂ, ਠੀਕ ਹੈ ਜੀ। ਸੋ ਇਹ ਚੱਕਰ ਹੈ, ਮੈਨੂੰ ਐਡਰੈਸ ਚਾਹੀਦਾ ਇਹਦਾ ਬਸ। ਕਹਿੰਦੀ ਆਂਦੀ ਮੇਰਾ ਮਰਡਰ ਕਰਾਉਣ ਨੂੰ ਫਿਰਦਾ ਐ ਉਹ। ਪਤਾ ਬਾਈ ਕਾਨੂੰਨ ਸਾਨੂੰ ਵੀ ਆਉਂਦੇ ਆ, ਠੀਕ ਹੈ। ਜੇ ਤੂੰ ਕਹੂੰਗੀ ਵੀ ਪੁਲਿਸ ਨੂੰ ਵੀ ਭਾਈ ਮੈਨੂੰ ਹਰਾਸਮੈਂਟ ਕਰਦਾ, ਜਿਹੜੀ ਤੂੰ ਮੇਰੀ ਮਾਂ ਨੂੰ ਮਾੜਾ ਚੰਗਾ ਕਿਹਾ, ਹਾਂਜੀ, ਗੱਲ ਪਤਾ ਕੀ ਆ? ਗੱਲ ਉਹੀ ਆ, ਇਹ ਅਨਪੜ੍ਹ ਜਿਹੜੇ ਬੰਦੇ ਜਿਨ੍ਹਾਂ ਨੂੰ ਕੁਝ ਪਤਾ ਨਹੀਂ ਹੁੰਦਾ ਕਾਨੂੰਨ ਦਾ ਜਾਂ ਉਦਾਂ ਘੱਟ ਪੜ੍ਹੇ ਲਿਖੇ ਹੁੰਦੇ ਆ, ਭੋਲੇ ਹੁੰਦੇ ਆ, ਉਹ ਡਰ ਜਾਂਦੇ ਆ। ਤੁਹਾਨੂੰ ਉਦਾਹਰਨ ਦਿੰਦਾ, ਇਦਾਂ ਹੀ ਬਾਸੀ ਆ, ਜੋਗਿੰਦਰ ਬਾਸੀ ਲਾ ਲਓ, ਹਾਂਜੀ, ਉਹਦੀ ਇੰਡੀਆ 'ਚ ਉਹਨੂੰ ਪੂਰੀ ਸਿਕਿਉਰਿਟੀ ਮਿਲਦੀ, ਉਹ ਹੈਗਾ ਭਾਰਤ ਸਰਕਾਰ ਦਾ। ਉੱਥੇ ਸਰਕਾਰ ਅਕਾਲੀਆਂ ਦੀ ਹੋਵੇ, ਅਮਰਿੰਦਰ ਦੀ ਹੋਵੇ, ਭਗਵੰਤ ਮਾਨ, ਜਿਹਦੀ ਮਰਜ਼ੀ ਸਰਕਾਰ ਹੋਵੇ, ਉਹਨੂੰ ਸਿਕਿਉਰਿਟੀ ਮਿਲਣੀ ਮਿਲਣੀ ਆ। ਜਦੋਂ ਜੋਗਿੰਦਰ ਬਾਸੀ, ਤੁਹਾਨੂੰ ਪਤਾ, ਤੁਸੀਂ ਵੀ ਦੇਖਿਆ ਹੋਣਾ ਆਪਣੇ ਫਿਲੌਰ ਇਲਾਕੇ ਦਾ ਸ਼ਾਇਦ, ਜਦੋਂ ਜਾਂਦਾ ਪੁਲਿਸ ਹੀ ਪੁਲਿਸ ਉਹਦੇ ਆਲੇ ਦੁਆਲੇ ਹੁੰਦੀ ਆ। ਇਹ ਹੁੰਦੇ ਆ ਭਾਰਤ ਦੇ ਏਜੰਟ, ਠੀਕ ਹੈ ਨਾ। ਉਹ ਵੀ ਧਮਕੀਆਂ ਲੋਕਾਂ ਨੂੰ, ਲੋਕ ਵਿਚਾਰੇ ਭੋਲੇ ਆ ਯਾਰ, ਨਹੀਂ ਪਤਾ ਇਹਨਾਂ ਚੀਜ਼ਾਂ ਦਾ। ਮੈਂ ਤੈਨੂੰ ਡਿਪੋਰਟ ਕਰਾ ਦੂੰ, ਮੈਂ ਤੈਨੂੰ ਆਹ ਕਰ ਦੂੰ, ਮੈਂ ਆਹ ਕਰ ਦੂੰ। ਤੁਸੀਂ ਆਪ ਸਿਆਣੇ ਆ, ਬੇਅੰਤ ਕੌਰ ਵਾਲਾ ਕੇਸ ਸੱਤ ਸਾਲ ਹੋ ਗਏ ਆ। ਮੈਂ ਬੇਅੰਤ ਕੌਰ ਨੂੰ ਤਿੰਨ ਦਿਨ ਚ ਡਿਪੋਰਟ ਕਰਾਊਂ, ਉਹ ਇੱਥੇ ਤੁਰੀ ਫਿਰਦੀ ਆ, ਉਹਨੇ ਹੋਰ ਰੱਖ ਲਏ ਹੋਣੇ ਆ, ਸਮਝੇ ਨਾ। ਲੋਕ ਆਪਣੇ ਡਰ ਜਾਂਦੇ ਆ। ਇਹ ਮੈਨੂੰ ਧਮਕੀਆਂ ਦਿੰਦੀ ਹਰਾਸਮੈਂਟ ਦਾ ਕੇਸ ਪਾਉਂਗੀ, ਔਰਤ ਨੂੰ ਹਰਾਸ। ਮੈਂ ਤਾਂ ਫੇਰ ਕਹਿੰਦਾ ਮੈਨੂੰ ਐਡਰੈਸ ਦਿਓ ਬਾਈ ਇਹਦਾ ਲੱਭ ਕੇ, ਮੈਂ ਤਾਂ ਫੇਰ ਕਹਿੰਦਾ ਆ, ਤੂੰ ਜਾ ਜਿਹੜੀ ਪੁਲਿਸ ਕੋਲ ਜਾਣਾ ਜਾ ਯਾਰ, ਜਾ ਜਿਹੜੀ ਪੁਲਿਸ ਕੋਲ ਗਈ ਕਾਤੇ ਨਹੀਂ, ਵੀਕ ਹੋ ਗਿਆ ਇੱਕ ਹਰਾਸਮੈਂਟ ਦਾ ਕੇਸ ਪਾਉਂ, ਔਰਤ ਦਾ ਹਰਾਸਮੈਂਟ ਹੈ ਉਹ। ਮੈਂ ਤਾਂ ਫੇਰ ਕਹਿੰਦਾ ਆ, ਕਿਉਂਕਿ ਮੈਨੂੰ ਪਤਾ ਆ ਮੈਂ ਕੀ ਕਹਿ ਰਿਹਾ ਆ, ਕਿੱਥੋਂ ਕਹਿ ਰਿਹਾ, ਠੀਕ ਹੈ ਨਾ। ਤੇ ਤੁਹਾਡਾ ਸਾਰਿਆਂ ਦਾ ਸਾਥ ਚਾਹੀਦਾ ਤੇ ਸਪੋਰਟ ਜੇ ਤੁਸੀਂ ਆਪਣੇ ਨਾਲ ਆ, ਕਮੈਂਟ ਕਰਿਓ, ਧੰਨਵਾਦ ਜੋ ਵੀ ਆ। ਤੇ ਬਾਕੀ ਬਾਹਲੀ ਗੱਲ ਤਾਂ ਉਹੀ ਆ, ਮੈਂ ਤਾਂ ਇਹ ਹੈਰਾਨ ਆ, ਫੇਰ ਉਹੀ ਗੱਲ ਆ। ਹਾਂਜੀ, ਚਲੋ ਗੱਲ ਗੱਲ ਬਾਈ ਉੱਥੇ ਹੀ ਆ ਜਾਂਦੀ ਆ। ਪਤਾ ਕੀ ਗੱਲ, ਮੈਂ ਤੁਹਾਨੂੰ ਐਗਜ਼ਾਮਪਲ ਦਿੰਨਾ, ਠੀਕ ਆ। ਇਹ ਬੋਲ ਤਾਂ ਕਦੋਂ ਦੀ ਰਹੀ ਆ, ਸਾਲ ਦੋ ਸਾਲ ਹੋ ਗਏ ਸਿੱਖਾਂ ਦੇ, ਸਿੱਖ ਧਰਮ ਦੇ ਖਿਲਾਫ। ਪਰ ਚੱਕਰ ਇਹ ਆ, ਹੁਣ ਮੈਨੂੰ ਜ਼ਿਆਦਾ, ਮੈਂ ਕਿਸੇ ਹੋਰ ਤੇ ਨਹੀਂ ਜਾਣਾ, ਆਪਣੇ ਤੇ ਹੀ ਜਾਣਾ। ਮੈਂ ਕਿਸੇ ਹੋਰ ਹੋਰ ਨੂੰ ਨਹੀਂ ਮੈਂ ਕਹਿਣਾ, ਮੈਂ ਆਪਣੇ ਤੇ ਹੀ ਜਾਣਾ ਵੀ ਹੁਣ ਮੈਨੂੰ ਜ਼ਿਆਦਾ ਦੁੱਖ ਕਿਉਂ ਲੱਗਾ, ਪਹਿਲਾਂ ਕਿਉਂ ਨਹੀਂ ਮੈਨੂੰ ਦੁੱਖ ਲੱਗਾ ਜਦੋਂ ਇਹ ਸਿੱਖ ਧਰਮ ਨੂੰ ਕਹਿ ਰਹੀ ਆ। ਹੁਣ ਮੇਰੇ ਘਰ ਤੇ ਗੱਲ ਆ ਗਈ ਤਾਂ ਮੈਨੂੰ ਜ਼ਿਆਦਾ ਦੁੱਖ ਲੱਗਾ, ਸਮਝੇ ਨਾ। ਇਦਾਂ ਹੀ ਸਾਰਿਆਂ ਦਾ ਇਦਾਂ ਹੀ ਹਾਲ ਆ, ਮੈਂ ਵੀ ਵਿੱਚੇ ਹੀ ਆ, ਮੈਂ ਉਹ ਕੋਈ ਬਾਹਲਾ ਉਹ ਨਹੀਂਗਾ, ਸਾਨੂੰ ਸਾਰਿਆਂ ਨੂੰ ਇਦਾਂ ਹੀ ਆ, ਉਹ ਧਰਮ ਨੂੰ ਕਹਿੰਦੀ ਸਾਨੂੰ ਕੀ, ਸਮਝੇ ਨਾ। ਹੁਣ ਜਿਹੜੇ ਵਿੰਡਸਰ ਸ਼ਹਿਰ ਰਹਿੰਦੀ, ਉੱਥੇ ਪੰਜਾਬੀ ਕਿਤੇ ਥੋੜੇ ਰਹਿੰਦੇ ਆ, ਉਹਨਾਂ ਨੂੰ ਕਿਤੇ ਮਿਲਦੀ ਨਹੀਂ ਉਹ ਮਾਰਕੀਟ 'ਚ ਜਾਂ ਜਿੱਥੇ ਵੀ ਕੰਮ ਕਰਦੀ ਆ। ਗੱਲ ਤਾਂ ਫਿਰ ਉੱਥੇ ਹੀ ਆ ਜਾਂਦੀ, ਧਰਮ ਨੂੰ ਕਹਿੰਦੀ, ਸਿੱਖ ਧਰਮ ਨੂੰ ਕਹਿੰਦੀ, ਕਹੀ ਜਾਵੇ।
ਮੇਰਾ ਵੀ ਇਦਾਂ ਹੀ ਸੀ। ਹੁਣ ਜਦੋਂ ਮੇਰੀ ਫੈਮਿਲੀ ਤੇ ਆਈ ਆ, ਹੁਣ ਮੈਨੂੰ ਜ਼ਿਆਦਾ ਦੁੱਖ ਲੱਗਾ। ਇਹ ਤੋਂ ਮੈਂ ਮੁਨਕਰ ਨਹੀਂਗਾ। ਤੁਹਾਡਾ ਵੀ ਸਾਰਿਆਂ ਦਾ ਇਦਾਂ ਹੀ ਹਾਲ ਆ ਜਿਹੜੇ ਉੱਧਰ ਰਹਿੰਦੇ ਆ, ਠੀਕ ਆ, ਉਹਨਾਂ ਨੂੰ ਮਿਲਦੀ ਆ ਲਾਈਕ ਘੇਰ ਕੇ ਬੰਦਾ ਪੁੱਛੇ, ਕਿਸੇ ਨੇ ਪੁੱਛਿਆ ਹੀ ਨਹੀਂ ਅੱਜ ਤਾਈਂ। ਕੁੱਟ ਮਾਰ ਤਾਂ ਹੋਰ ਚੀਜ਼ ਹੁੰਦੀ, ਵੈਸੇ ਹੀ ਬੰਦਾ ਨਾਰਮਲ। ਹਾਂਜੀ, ਜਦੋਂ ਕਿਸੇ ਨੂੰ, ਮੈਨੂੰ ਇੱਥੇ ਕਈ ਵਾਰੀ ਸਿੰਘਾਂ ਨੇ ਪੁੱਛਿਆ ਵੀ ਭਾਈ ਹਾਂ ਦੱਸ ਤੂੰ ਆਹ ਗੱਲ ਕੀਤੀ ਸੀ, ਤੂੰ ਅੰਮ੍ਰਿਤਪਾਲ ਬਾਰੇ ਏਦਾਂ ਕੀਤੀ ਸੀ, ਠੀਕ ਹੈ ਨਾ? ਇਨਸਾਨ ਘੱਟੋ ਘੱਟ ਉਹਨੂੰ ਪੁੱਛੇ ਤਾਂ ਸਹੀ ਵੀ ਤੂੰ ਕੌਣ ਹੁੰਨੀ ਆ, ਤੂੰ ਠੇਕਾ ਲਿਆ ਸਿੱਖ ਧਰਮ ਦਾ? ਕੋਈ ਵੀ ਗੱਲ ਹੁੰਦੀ ਤੂੰ ਨਿਹੰਗਾਂ ਤੇ, ਤੂੰ ਸਿੱਖਾਂ ਤੇ, ਸਿੱਖਾਂ ਦੇ ਰੀਤੀ ਰਿਵਾਜਾਂ ਤੇ, ਸਹੀ ਆ ਨਾ? ਸੋ ਜਿਹੜੇ ਇਹਦੇ ਹੱਕ 'ਚ ਹਾਂ ਹਾਂ ਕਰਦੇ ਆ, ਉਹ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਉਹੀ ਆ, ਠੀਕ ਆ। ਮੁੱਕ ਦੀ ਗੱਲ ਇਹ ਆ ਭਾਈ, ਐਡਰੈਸ ਲੱਭ ਕੇ ਦਿਓ ਮੈਨੂੰ ਬਸ। ਸ਼ਹਿਰ ਮੈਨੂੰ ਪਤਾ ਆ, ਉਹ ਸ਼ਹਿਰ ਛੋਟਾ ਨਹੀਂ ਗਾ, ਮੈਨੂੰ ਪ੍ਰੋਪਰ ਐਡਰੈਸ ਚਾਹੀਦਾ ਆ ਬਸ। ਗੱਲ ਇੱਥੇ ਮੁੱਕਦੀ ਆ। ਸੱਤ ਸੌ ਅਠੱਤਰ ਅੱਠ ਸੌ ਇਕਾਨਵੇਂ ਪੈਂਹਠ ਅਠਾਈ, seven seven eight eight nine one six five two eight, plus ਇੱਕ ਲਾ ਲਿਓ WhatsApp ਤੇ, ਮੈਨੂੰ ਇਹਦਾ ਐਡਰੈਸ ਚਾਹੀਦਾ ਆ ਜਾਂ ਜਿਹੜੀ ਪੁਲਿਸ ਕੋਲ ਜਾਣਾ, ਠੀਕ ਹੈ ਜੀ? ਸ਼ੁਕਰੀਆ। ਤੇ ਬਾਕੀ ਕਮੈਂਟਾਂ 'ਚ ਤੁਸੀਂ ਦੱਸਿਓ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਸਾਰਾ ਕੁਝ ਭਈ ਸੱਚਾ ਕੌਣ ਆ ਤੇ ਝੂਠਾ ਕੌਣ ਆ ਬਾਲੀਆਂ। ਸੋ ਬਾਕੀ ਜੇ ਕੋਈ ਹੋਰ ਗੱਲਬਾਤ ਆ, ਸ਼ਰੇਆਮ ਚੈਲੰਜ ਕਰਕੇ ਕਹਿਣਾ, ਆਨਲਾਈਨ ਆਉਣਾ ਆ ਜਾਵੇ, ਫੇਸ ਟੂ ਫੇਸ ਆਉਣਾ ਆ ਜਾਵੇ, ਜਿੱਦਾਂ ਮਰਜ਼ੀ ਕੋਈ ਵੀ ਮੈਨੂੰ ਸਵਾਲ ਪੁੱਛ ਲਵੇ, ਸਾਰੇ ਉੱਤਰ ਮੈਂ ਦੇਣ ਨੂੰ ਤਿਆਰ ਆ। ਤੇ ਆ ਜਿਹੜਾ ਬੂਟਾ, ਇਹਨੇ ਮੈਨੂੰ ਲਾਈਕ ਫੋਨ ਕੀਤਾ ਸਵੇਰੇ, ਇਹਦੇ ਕੋਲ ਇਹਦਾ ਐਡਰੈਸ ਜਾਂ ਇਹਦਾ ਮੋਬਾਈਲ ਹੋਣਾ ਆ। ਬੂਟਾ ਸਿਆਂ, ਤੂੰ ਵੀ ਵੀਡੀਓ ਦੇਖਦਾ, ਤੂੰ ਹੀ ਇਹਨੂੰ ਲਾ, ਤੂੰ ਥਰਡ ਪਰਸਨ ਬਣ, ਕਰਾ ਮੇਰੀ ਫੇਸ ਟੂ ਫੇਸ ਗੱਲ। ਮੈਂ ਸਾਰੇ ਪੇਪਰ ਦਿਖਾਊਂਗਾ, ਮੇਰਾ ਕੀ ਹੋਇਆ ਕੀ ਆ ਤੇ ਕਿੱਥੇ ਮੇਰਾ ਪਰਿਵਾਰ, ਸਾਰਾ ਕੁਝ ਦੱਸੂ ਤੇ ਤੂੰ ਨਹੀਂ ਦੱਸੀ ਫਿਰ, ਠੀਕ ਹੈ ਨਾ? ਤੂੰ ਆਪਣਾ ਨਾਂ ਤਾਂ ਦਿਖਾ ਕਿਸੇ ਸਰਕਾਰੀ ਪੇਪਰ ਤੇ, ਗਰੇਵਾਲ, ਸਾਡੀ ਜ਼ਮੀਨ ਸੀ, ਸਾਡਾ ਆਹ ਸੀ, ਸਾਡਾ ਉਹ ਸੀਗਾ, ਠੀਕ ਹੈ ਜੀ? ਸੋ ਓਕੇ ਜੀ, ਸਾਰਿਆਂ ਦਾ ਸ਼ੁਕਰੀਆ, ਧੰਨਵਾਦ। ਤੇ ਕਮੈਂਟ ਕਰਿਓ ਤੁਸੀਂ ਕੀ ਕਹਿਣਾ ਚਾਹੁੰਦੇ ਆ। Thank you Joban ਵੀਰ, ਚੀਮਾ ਭਾਜੀ, ਪੀਟ ਚੀਮਾ ਟਰੱਕਿੰਗ, ਹਾਂਜੀ, ਤੇ ਆਪਣਾ thank you Nirvair Singh Rangi, Pete Cheema, Cheema trucking America, ਧੰਨਵਾਦ, ਸ਼ੁਕਰੀਆ ਸਾਰੇ। ਤੇ ਕਮੈਂਟ ਕਰਿਓ ਤੁਸੀਂ ਸਾਰੇ ਵੀਰ ਭਰਾ ਜੇ ਨਾਲ ਆਪਣੇ ਜੈਸ ਜੈਸ ਜਾਂ ਜੋ ਵੀ ਤੁਸੀਂ ਲਿਖਣਾ ਚਾਹੁੰਦੇ ਆ, ਠੀਕ ਹੈ ਜੀ? ਜੇ ਤੁਸੀਂ ਮੇਰੀ ਵੀਡੀਓ ਦੇਖਣ ਵਾਲੇ, ਜੇ ਤੁਹਾਨੂੰ ਕਿਸੇ ਵੀ ਗੱਲ 'ਚ ਮੈਂ ਝੂਠਾ ਪ੍ਰਤੀਤ ਹੁੰਨਾ, ਮੈਨੂੰ ਦੱਸੋ ਭਾਈ। ਹਾਂਜੀ, ਮੈਂ ਆਪਣਾ ਨੰਬਰ ਹੀ ਦੇ ਦਿੱਤਾ ਆ ਤੁਹਾਨੂੰ, ਠੀਕ ਹੈ ਨਾ? ਇੱਕ ਤਾਂ ਹੁੰਦਾ ਵੀ ਭਾਈ ਆਪਾਂ ਕਮੈਂਟ ਕੀਤਾ, ਤੂੰ ਪੜ੍ਹਿਆ ਨਹੀਂ, ਤੂੰ ਸਾਨੂੰ ਇਗਨੋਰ ਕਰਤਾ, ਆਪਾਂ ਤੈਨੂੰ ਆਹ ਸਵਾਲ ਪੁੱਛਣਾ ਆ। ਮੈਂ ਐਡਰੈਸ ਵੀ ਦੇ ਰਿਹਾ, ਆਪਣਾ ਮੋਬਾਈਲ ਵੀ ਦੇ ਰਿਹਾ, ਆਪਣੇ ਸਰਕਾਰੀ ਪੇਪਰ, ਸਾਰਾ ਕੁਝ ਜੋ ਤੁਸੀਂ ਪੁੱਛੋਗੇ ਮੈਂ ਸਾਹਮਣੇ ਆ, ਕਿਉਂਕਿ ਜਿਹੜਾ ਸੱਚਾ ਬੰਦਾ ਹੁੰਦਾ ਉਹਨੂੰ ਕੋਈ ਡਰ ਨਹੀਂ ਹੁੰਦਾ। ਮੈਨੂੰ ਕੋਈ ਡਰ ਨਹੀਂਗਾ, ਠੀਕ ਹੈ ਨਾ? ਝੂਠੇ ਨੂੰ ਹੀ ਹੁੰਦਾ ਆ। ਸੋ ਇਹਨੂੰ ਕਹੋ ਵੀ ਇੱਕ ਵੀ ਸਰਕਾਰੀ ਪੇਪਰ ਤੇ ਆਪਣਾ ਨਾਂ ਦਿਖਾ ਦੇਵੇ ਗਰੇਵਾਲ, ਹਾਂਜੀ, ਠੀਕ ਹੈ ਨਾ? ਰੌਲਾ ਪਾਈ ਜਾਂਦੀ ਏਦਾਂ ਉਦਾਂ। ਤੇ ਬਾਕੀ ਇਹਦੀਆਂ ਜਿਹੜੀਆਂ ਮਾਸੀਆਂ ਤਾਈਆਂ ਆ, ਕਿਉਂਕਿ ਇਹਨਾਂ ਦੀ ਕਿਸੇ ਨਾਲ ਵੀ ਉਹ ਹੈ ਨਹੀਂਗੀ, ਹਾਂਜੀ, ਕਿਉਂਕਿ ਹਾਂਜੀ, ਸੋ ਇਹਨਾਂ ਦੀਆਂ ਮਾਸੀਆਂ ਤਾਈਆਂ ਕਿਤੇ ਤਾਂ ਹੋਊਗੀਆਂ ਹੀ। ਸਾਡੀ ਵੀਡੀਓ ਉਹਨਾਂ ਤੱਕ ਪਹੁੰਚਾਓ, ਉਹਨਾਂ ਨੂੰ ਜ਼ਿਆਦਾ ਪਤਾ ਹੋਣਾ। ਸੱਤ ਸੌ ਅਠੱਤਰ ਅੱਠ ਸੌ ਇਕਾਨਵੇਂ ਪੈਂਹਠ ਅਠਾਈ ਤੇ ਓਕੇ ਜੀ। ਤੇ ਭੇਡਾਂ ਦੀ ਰੱਖਣੀ ਆਪਾਂ ਕਰਾਈ, ਠੀਕ ਹੈ ਜੀ? ਸੋ ਇਹਦੀ ਜ਼ੁਬਾਨ ਚੁੱਪ ਕਰਾਉਣੀ ਬਸ, ਜਿਹੜਾ ਇਹ ਬੋਲਦੀ ਆ ਲੋਕਾਂ ਦੀਆਂ ਮਾਵਾਂ ਧੀਆਂ ਬਾਰੇ, ਠੀਕ ਹੈ ਜੀ। ਤੇ ਆਪਾਂ ਅਜੇ ਵੀ ਇਹਦੀ ਮਾਂ ਇੰਡੀਆ 'ਚ ਆ, ਜੋ ਵੀ ਇਹ ਕਹਿੰਦੀ ਵੀ ਇਹਦੀ ਮਾਂ ਭਾਂਡੇ ਮਾਂਜਦੀ ਇੰਡੀਆ 'ਚ, ਆਪਾਂ ਅਜੇ ਵੀ ਇਹਦੀ ਮਾਂ ਨੂੰ ਨਾ ਮਾੜਾ ਕਿਹਾ, ਨਾ ਕਹਿਣਾ, ਨਾ ਇਨ ਫਿਊਚਰ ਕਹਿਣਾ, ਠੀਕ ਹੈ ਜੀ। ਤੇ ਫਰਕ ਕੀ ਰਹਿ ਗਿਆ ਉਹਦੇ ਤਾਂ ਮੇਰੇ 'ਚ, ਸਹੀ ਹੈ ਨਾ? ਓਕੇ, ਸਤਿ ਸ਼੍ਰੀ ਅਕਾਲ। ਦੱਸਿਓ ਜੀ ਜੇ ਕੁਛ ਕਿਸੇ ਕੋਲ ਕੁਛ ਵੀ ਹੈਗਾ ਇਹਦੇ ਬਾਰੇ, ਪਾਸਟ ਦਾ, ਹੁਣ ਦਾ, ਕਿਤੇ ਦਾ ਵੀ, ਤੇ ਜਿਹੜੀ ਪੁਲਿਸ ਕੋਲ ਜਾਣਾ ਜਾ।
ਨਸੀਬ ਚਮਕਦੇ ਅਤੇ ਕਿਸਮਤ ਬਦਲਦੇ ਦੇਰ ਨਹੀਂ ਲੱਗਦੀ। ਚਮਤਕਾਰ ਹੁੰਦੇ ਦੇਖੋ ਆਪਣੀ ਅੱਖਾਂ ਸਾਹਮਣੇ। ਸੌ ਪ੍ਰਤੀਸ਼ਤ ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਰੇਸ਼ਾਨੀ ਜਿਵੇਂ ਪਿਆਰ ਚ ਧੋਖਾ, ਲਵ ਮੈਰਿਜ, ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਸੌਤਨ ਦੁਸ਼ਮਣ ਦਾ ਖਾਤਮਾ, ਪਤੀ ਪਤਨੀ ਚ ਝਗੜਾ, ਤਲਾਕ ਕੇਸ, ਵਿਦੇਸ਼ ਚ ਪੱਕੇ ਹੋਣਾ, ਕਰਜ਼ਾ ਮੁਕਤੀ, ਔਲਾਦ ਸੁੱਖ।